ਸਿੱਖਿਆ ਤੰਤਰ ਦੇ ਵਿੱਚ ਕੋਈ ਨਾ ਕੋਈ ਸੁਧਾਰ ਦੀ ਗੱਲ ਹੋ ਸਕਦੀ ਹੈ, ਕੋਈ ਬਜਟ ਰੱਖਿਆ ਜਾ ਸਕਦਾ ਹੈ ਤੇ ਸਿਹਤ ਪੱਖੋਂ ਵੀ ਕਈ ਤਰ੍ਹਾਂ ਦੇ ਐਲਾਨ ਨੇ ਜਿਹੜੇ ਉਹ ਚੋਣਾਂ ਤੋਂ ਪਹਿਲਾਂ ਮੋਦੀ ਸਰਕਾਰ ਕਰ ਚੁੱਕੀ ਹੈ ਤੇ ਉਹਨਾਂ ਨੂੰ ਕਿੰਨਾ ਕੁ ਅਮਲੀ ਜਾਮਾ ਪਹਿਨਾਇਆ ਜਾਂਦਾ ਹੈ, ਉਹ ਇਸ ਬਜਟ ਦੇ ਵਿੱਚ ਕਾਫੀ ਕੁਝ ਤੈਅ ਹੋ ਜਾਏਗਾ।
ਬਜਟ ਦਾ ਇਸਕੀ ਸੰਭਾਵਨਾ ਦਸ ਲੱਖ ਰੁਪਈਆ ਜਿਹੜੀ ਸਲੈਬ ਹੈਗੀ ਆ ਨਾ ਜੀ ਇਨਕਮ ਟੈਕਸ ਦੀ, ਸ਼ਾਇਦ ਉਹ ਸੰਭਾਵਨਾ ਹੈਗੀ ਹੈ ਵੀ ਦਸ ਸੱਤ ਲੱਖ ਹੈ ਜੀ, ਹੁਣ ਦਸ ਲੱਖ ਹੋਣ ਦੀ ਸੰਭਾਵਨਾ ਹੈਗੀ ਆ। ਕੁਝ ਅਠੱਤਰ ਕੁ ਲੱਖ ਨੌਕਰੀਆਂ ਦੀ ਕਹਿੰਦੇ ਸੰਭਾਵਨਾ ਹੈਗੀ ਆ, ਅਠੱਤਰ ਕੁ ਲੱਖ ਨੌਕਰੀਆਂ ਅਗਲੇ ਸਾਲ ਵਿੱਚ ਦਿੱਤੀਆਂ ਜਾਣਗੀਆਂ। ਕਈ ਕਈ ਦਸ ਗਿਆਰਾਂ ਗੱਲਾਂ ਨੇ ਜੀ। ਪੈਟਰੋਲ ਤੇ ਡੀਜ਼ਲ ਉੱਤੇ ਜੀ ਐਸ ਟੀ ਲਾਉਣ ਦਾ ਵੀ ਮੰਗ ਚੱਲ ਰਹੀ ਹੈ। ਪੈਟਰੋਲ, ਡੀਜ਼ਲ ਤੇ ਜੀ ਐਸ ਟੀ, ਸ਼ਰਾਬ ਤੇ ਵੀ ਜੀ ਐਸ ਟੀ ਲੱਗਣੀ ਚਾਹੀਦੀ। ਵੈਸੇ ਸ਼ਰਾਬ ਤੇ ਵੀ ਜੀ ਐਸ ਟੀ ਲੱਗਣੀ ਚਾਹੀਦੀ ਹੈ। ਉਹ ਵੀ ਸ਼ਰਾਬ ਵੀ ਇੱਕ ਇਹੋ ਜਿਹਾ ਇਹੋ ਜਿਹਾ ਪ੍ਰੋਡਕਟ ਹੈਗਾ ਜਿਹਦੇ ਜੀ ਐਸ ਟੀ ਨਹੀਂ ਹੈਗੀ, ਕਿਉਂਕਿ ਇਹ ਤੇ ਸਰਕਾਰਾਂ ਨੇ ਆਪਣੇ ਤਰੀਕੇ ਨਾਲ ਪੈਸੇ ਕਮਾਉਣੇ ਹੁੰਦੇ ਨੇ। ਵੈਸੇ ਇਹਨਾਂ ਨਾਲ ਕਹਿੰਦੇ ਸਰਕਾਰ ਦਾ, ਸੂਬਾ ਸਰਕਾਰ ਦਾ ਲਾਭ ਵੀ ਹੁੰਦਾ ਹੈਗਾ। ਪਹਿਲਾਂ ਹੋਇਆ ਸੀ ਮਿੰਨੀ ਬਜਟ ਪੇਸ਼ ਹੋਇਆ ਸੀ ਸਰਕਾਰ ਤੋਂ ਪਹਿਲਾਂ, ਹੁਣ ਇਹ ਸੰਪੂਰਨ ਬਜਟ ਪੇਸ਼ ਹੋ ਰਿਹਾ। Nirmala Sitharaman ਦਾ ਰਿਕਾਰਡ ਬਜਟ ਹੈ ਕਿ ਸੱਤਵਾਂ ਬਜਟ ਪੇਸ਼ ਪੇਸ਼ ਕਰ ਰਹੀ ਆ। ਇੱਕ ਤੁਸੀਂ ਮੈਂ ਤੁਹਾਨੂੰ ਗੱਲ ਦੱਸਦਾ, ਇੱਕ ਪਿਛਲੇ ਦਿਨਾਂ ਦੇ ਵਿੱਚ ਸਟੇਟ ਬੈਂਕ ਆਫ ਇੰਡੀਆ ਨੇ ਘੱਟ ਤੋਂ ਘੱਟ ਖਾਤਿਆਂ ਵਿੱਚ ਪੈਸੇ ਰੱਖਣ ਵਾਲੇ ਵਿਅਕਤੀਆਂ ਨੂੰ ਲਾਇਆ ਜੁਰਮਾਨਾ ਲਾਇਆ ਉਹਨਾਂ ਨੇ, ਜਿਹਦੇ ਘੱਟ ਪੈਸੇ ਰੱਖੇ। ਜਿਹੜਾ ਕਿ ਇੱਕ ਮਿਕਸ ਹੁੰਦਾ, ਇੱਕ ਇੱਕ ਨਿਰਧਾਰਤ ਕੀਤਾ ਪੈਮਾਨਾ ਹੁੰਦਾ, ਜਿਹੜਾ ਕਿ ਫਰਜ਼ ਕਰ ਲਓ ਵੀ ਹਜ਼ਾਰ ਰੁਪਈਏ ਤੋਂ ਘੱਟ ਪੈਸੇ ਰੱਖ ਲਏ ਤਾਂ ਉਹ 'ਤੇ ਉਹ ਲਾ ਦਿੰਦੇ ਆ ਜੁਰਮਾਨਾ ਵੀ ਭਾਈ ਤੂੰ ਕਿਉਂ ਰੱਖਿਆ ਹੈ।
ਅੱਜ ਸਭ ਦੀਆਂ ਨਜ਼ਰਾਂ ਰਹਿਣਗੀਆਂ ਬਜਟ ਦੇ ਉੱਤੇ ਕਿ ਬਜਟ ਕਿਹੋ ਜਿਹਾ ਰਹੇਗਾ। ਸੋਸ਼ਲ ਮੀਡੀਆ ਦੇ ਉੱਤੇ ਵਪਾਰੀ ਕਹਿੰਦੇ ਨੇ ਕਿ ਸਾਨੂੰ ਕੋਈ ਨਾ ਕੋਈ ਰਾਹਤ ਮਿਲਣੀ ਚਾਹੀਦੀ ਹੈ, ਆਮ ਲੋਕ ਕਹਿੰਦੇ ਨੇ ਸਾਨੂੰ ਰਾਹਤ ਮਿਲਣੀ ਚਾਹੀਦੀ ਹੈ। ਸਿੱਖਿਆ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਹੈ ਕਿ ਜਿਹੜਾ ਸਿੱਖਿਆ ਤੰਤਰ ਦੇ ਵਿੱਚ ਕੋਈ ਨਾ ਕੋਈ ਸੁਧਾਰ ਦੀ ਗੱਲ ਹੋ ਸਕਦੀ ਹੈ, ਕੋਈ ਬਜਟ ਰੱਖਿਆ ਜਾ ਸਕਦਾ ਹੈ ਤੇ ਸਿਹਤ ਪੱਖੋਂ ਵੀ ਕਈ ਤਰ੍ਹਾਂ ਦੇ ਐਲਾਨ ਨੇ ਜਿਹੜੇ ਉਹ ਚੋਣਾਂ ਤੋਂ ਪਹਿਲਾਂ ਮੋਦੀ ਸਰਕਾਰ ਕਰ ਚੁੱਕੀ ਹੈ ਤੇ ਉਹਨਾਂ ਨੂੰ ਕਿੰਨਾ ਕੁ ਅਮਲੀ ਜਾਮਾ ਪਹਿਨਾਇਆ ਜਾਂਦਾ ਹੈ, ਉਹ ਇਸ ਬਜਟ ਦੇ ਵਿੱਚ ਕਾਫੀ ਕੁਝ ਤੈਅ ਹੋ ਜਾਏਗਾ।
ਬਜਟ ਦਾ ਇਸਕੀ ਸੰਭਾਵਨਾ ਦਸ ਲੱਖ ਰੁਪਈਆ ਜਿਹੜੀ ਸਲੈਬ ਹੈਗੀ ਆ ਨਾ ਜੀ ਇਨਕਮ ਟੈਕਸ ਦੀ, ਸ਼ਾਇਦ ਉਹ ਸੰਭਾਵਨਾ ਹੈਗੀ ਹੈ ਵੀ ਦਸ ਸੱਤ ਲੱਖ ਹੈ ਜੀ, ਹੁਣ ਦਸ ਲੱਖ ਹੋਣ ਦੀ ਸੰਭਾਵਨਾ ਹੈਗੀ ਆ। ਕੁਝ ਅਠੱਤਰ ਕੁ ਲੱਖ ਨੌਕਰੀਆਂ ਦੀ ਕਹਿੰਦੇ ਸੰਭਾਵਨਾ ਹੈਗੀ ਆ, ਅਠੱਤਰ ਕੁ ਲੱਖ ਨੌਕਰੀਆਂ ਅਗਲੇ ਸਾਲ ਵਿੱਚ ਦਿੱਤੀਆਂ ਜਾਣਗੀਆਂ ਭਾਰਤ ਦੇ ਲੋਕਾਂ ਨੂੰ। ਤੇ ਇਸ ਤਰੀਕੇ ਨਾਲ ਜੀ ਐਫ ਡੀ ਦੇ ਜਿਹੜਾ ਵਿਆਜ ਹੈਗੀ ਆ, ਉਹ ਤਕਰੀਬਨ ਢਾਈ ਗੁਣਾ, ਮਤਲਬ ਕਿ ਵਿਆਜ ਦੀ ਛੁੱਟ ਹੈਗੀ ਆ ਜਿਹੜੀ ਐਫ ਡੀ ਤੇ, ਉਹ ਤਕਰੀਬਨ ਢਾਈ ਗੁਣਾ ਦੇ ਕਰੀਬ ਕਹਿੰਦੇ ਨੇ। ਦਸ ਹਜ਼ਾਰ ਤੱਕ ਵਿਆਜ ਯਕਮੁਸ਼ਤ ਹੋਵੇਗਾ, ਪੱਚੀ ਹਜ਼ਾਰ ਤੱਕ ਵਧਾਉਣਾ ਹੈਗਾ। ਇਹ ਵੀ ਕਈ ਕਈ ਦਸ ਗਿਆਰਾਂ ਗੱਲਾਂ ਨੇ ਜੀ। ਪੈਟਰੋਲ ਤੇ ਡੀਜ਼ਲ ਉੱਤੇ ਜੀ ਐਸ ਟੀ ਲਾਉਣ ਦਾ ਵੀ ਮੰਗ ਚੱਲ ਰਹੀ ਹੈ। ਪੈਟਰੋਲ, ਡੀਜ਼ਲ ਤੇ ਜੀ ਐਸ ਟੀ, ਸ਼ਰਾਬ ਤੇ ਵੀ ਜੀ ਐਸ ਟੀ ਲੱਗਣੀ ਚਾਹੀਦੀ। ਵੈਸੇ ਸ਼ਰਾਬ ਤੇ ਵੀ ਜੀ ਐਸ ਟੀ ਲੱਗਣੀ ਚਾਹੀਦੀ ਆ। ਉਹ ਵੀ ਸ਼ਰਾਬ ਵੀ ਇੱਕ ਇਹੋ ਜਿਹਾ ਇਹੋ ਜਿਹਾ ਪ੍ਰੋਡਕਟ ਹੈਗਾ ਜਿਹਦੇ ਜੀ ਐਸ ਟੀ ਨਹੀਂ ਹੈਗੀ, ਕਿਉਂਕਿ ਇਹਦੇ ਸਰਕਾਰਾਂ ਨੇ ਆਪਣੇ ਤਰੀਕੇ ਨਾਲ ਪੈਸੇ ਕਮਾਉਣੇ ਹੁੰਦੇ ਨੇ। ਵੈਸੇ ਇਹਨਾਂ ਨਾਲ ਕਹਿੰਦੇ ਸਰਕਾਰ ਦਾ, ਸੂਬਾ ਸਰਕਾਰ ਦਾ ਲਾਭ ਵੀ ਹੁੰਦਾ ਹੈਗਾ। ਤੇ ਬਜਟ ਪਹਿਲਾਂ ਹੋਇਆ ਸੀ, ਮਿੰਨੀ ਬਜਟ ਪੇਸ਼ ਹੋਇਆ ਸੀ ਸਰਕਾਰ ਤੋਂ ਪਹਿਲਾਂ, ਹੁਣ ਇਹ ਸੰਪੂਰਨ ਬਜਟ ਪੇਸ਼ ਹੋ ਰਿਹਾ। Nirmala Sitharaman ਦਾ ਰਿਕਾਰਡ ਬਜਟ ਹੈ ਕਿ ਸੱਤਵਾਂ ਬਜਟ ਪੇਸ਼ ਪੇਸ਼ ਕਰ ਰਹੀ ਆ ਵਿੱਤ ਮੰਤਰੀ, ਉਹਦਾ ਇਹ ਰਿਕਾਰਡ ਬਜਟ ਹੈਗਾ। ਤੇ ਇਸ ਨੂੰ ਲੈ ਕੇ ਵਿੱਤ ਜਿਹੜੇ ਮਾਹਰ ਹੈਗੇ ਆ, ਜਿਹੜੇ ਇਕਨੋਮਿਸਟ ਹੈਗੇ ਆ, ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਦੇਸ਼ ਨੂੰ ਵਧਾਉਣ ਵਾਸਤੇ ਕੋਈ ਨਵੇਂ ਪ੍ਰਬੰਧ ਕਰਨੇ ਪੈਣੇ ਆ। ਦੇਸ਼ ਅਮੀਰਾਂ ਵਾਲੇ ਪਾਸੇ ਤਾਂ ਵੱਧ ਰਿਹਾ, ਅਮੀਰ ਹੋ ਰਿਹਾ, ਤੇ ਗਰੀਬਾਂ ਵਾਲੇ ਪਾਸੇ ਊਣਾ ਹੋ ਰਿਹਾ। ਇੱਧਰ ਦਿੱਕਤਾਂ, ਗਰੀਬਾਂ ਵਾਲੇ ਪਾਸੇ ਦਿੱਕਤਾਂ ਆ ਰਹੀਆਂ ਨੇ। ਅਮੀਰਾਂ ਬਹੁਤ ਅਮੀਰ ਹੋ ਰਹੇ ਨੇ, ਮਤਲਬ ਕਿ ਜਿਹੜੇ ਅਮੀਰ ਨੇ, ਅਰਬਾਂਪਤੀ ਨੇ, ਹੋਰ ਅਰਬਾਂਪਤੀ ਹੋਈ ਜਾਂਦੇ ਆ। ਗਰੀਬਾਂ ਦੇ ਉੱਪਰ ਕੋਈ ਬਹੁਤਾ ਵਧੀਆ ਤਵੱਜੋ ਸਰਕਾਰਾਂ ਦੀ ਨਹੀਂ ਹੈਗੀ। ਇਸ ਕਰਕੇ ਤੁਸੀਂ ਇਹ ਇਸ ਵੱਲ ਦੇਖਣਾ ਹੋਵੇਗਾ ਲਾਜ਼ਮੀ ਸਰਕਾਰ ਨੂੰ, ਪਰ ਦੇਖ ਪਾਉਂਦੀ ਆ ਕਿ ਨਹੀਂ ਦੇਖ ਪਾਉਂਦੀ, ਉਹ ਵੱਖਰੀ ਗੱਲ ਹੈਗੀ ਆ। ਇੱਕ ਤੁਸੀਂ ਮੈਂ ਤੁਹਾਨੂੰ ਗੱਲ ਦੱਸਦਾ, ਇੱਕ ਪਿਛਲੇ ਦਿਨਾਂ ਦੇ ਵਿੱਚ ਸਟੇਟ ਬੈਂਕ ਆਫ ਇੰਡੀਆ ਨੇ ਘੱਟ ਤੋਂ ਘੱਟ ਖਾਤਿਆਂ ਵਿੱਚ ਪੈਸੇ ਰੱਖਣ ਵਾਲੇ ਵਿਅਕਤੀਆਂ ਨੂੰ ਲਾਇਆ ਜੁਰਮਾਨਾ ਲਾਇਆ ਉਹਨਾਂ ਨੇ, ਜਿਹਦੇ ਘੱਟ ਪੈਸੇ ਰੱਖੇ ਨੂੰ, ਜਿਹੜਾ ਕਿ ਇੱਕ ਮਿਕਸ ਹੁੰਦਾ, ਇੱਕ ਇੱਕ ਨਿਰਧਾਰਤ ਕੀਤਾ ਪੈਮਾਨਾ ਹੁੰਦਾ, ਜਿਹੜਾ ਕਿ ਫਰਜ਼ ਕਰ ਲਓ ਵੀ ਹਜ਼ਾਰ ਰੁਪਈਏ ਤੋਂ ਘੱਟ ਪੈਸੇ ਰੱਖ ਲਏ ਤਾਂ ਉਹ 'ਤੇ ਉਹ ਲਾ ਦਿੰਦੇ ਆ ਜੁਰਮਾਨਾ ਵੀ ਭਾਈ ਤੂੰ ਕਿਉਂ ਰੱਖਿਆ ਹੈ, ਵੱਧ ਪੈਸੇ ਰੱਖੋ ਖਾਤੇ ਵਿੱਚ ਜੇ ਖਾਤਾ ਖੋਲ੍ਹਣਾ ਤਾਂ। ਇਹ ਕਿਹਨਾਂ ਇਹ ਕਿਹਨਾਂ ਨੁਕਸਾਨ ਹੋ ਰਿਹਾ? ਗਰੀਬਾਂ ਨੂੰ। ਕਿਉਂਕਿ ਗਰੀਬ, ਧਰਮਿੰਦਰ ਜੀ, ਗਰੀਬ ਬੰਦੇ ਹੀ ਘੱਟ ਪੈਸੇ ਰੱਖਦਾ ਨਾ ਜੀ, ਆਮ ਬੰਦੇ ਘੱਟ ਪੈਸੇ ਰੱਖਦਾ। ਆਮ ਬੰਦੇ ਦੇ ਵਿਚਾਰੇ ਨੂੰ ਉਹ ਜਿਹੜੇ ਅਮੀਰ ਨੇ ਉਹਨਾਂ ਦਾ ਵੱਧ ਤੋਂ ਵੱਧ ਪੈਸੇ ਰੱਖਦੇ ਆ, ਉਹ ਤਾਂ ਉਹ ਤਾਂ ਵੱਧ ਤੋਂ ਵੱਧ ਪੈਸੇ ਰੱਖਦੇ ਆ ਬੈਂਕਾਂ ਦੇ ਵਿੱਚ, ਜੁਰਮਾਨਾ ਉਹਨਾਂ ਨੂੰ ਥੋੜ੍ਹਾ ਲੱਗੇਗਾ, ਗਰੀਬਾਂ ਨੂੰ ਜੁਰਮਾਨਾ ਲੱਗੇਗਾ ਜਿਹੜੇ ਆਮ ਲੋਕ ਨੇ। ਸਰਕਾਰ ਦੀ ਪਾਲਿਸੀ ਦੇਖੋ ਨਾ ਕੀ ਆ। ਚਾਹੀਦਾ ਤਾਂ ਇਹ ਆ ਕਿ ਇਹ ਤਾਂ ਕਹਿੰਦੇ ਨੇ ਇੱਕ ਰੁਪਏ ਦਾ ਖਾਤਾ ਵੀ ਖੁੱਲ੍ਹਦਾ, ਮੋਦੀ ਜੀ ਨੇ ਬੜਾ ਜ਼ੋਰ ਪਾਇਆ ਸੀ, ਇੱਕ ਰੁਪਏ ਦਾ ਖਾਤਾ ਵੀ ਖੁੱਲ੍ਹ ਜਾਂਦਾ ਜੀ, ਇੱਕ ਰੁਪਇਆ ਦੋ ਤੁਹਾਡਾ ਖਾਤਾ ਖੁੱਲ੍ਹ ਜੂਗਾ।
ਹੂੰ
ਤੇ ਭਰਾ ਹੁਣ ਤਾਂ ਲਾਉਣ ਲੱਗੇ ਜੁਰਮਾਨਾ ਜੀ, ਉਹ ਜੋ ਘੱਟ ਰੱਖੋਗੇ ਪੇਮੈਂਟ ਖਾਤਿਆਂ ਦੇ ਵਿੱਚ ਤੁਹਾਨੂੰ ਜੁਰਮਾਨਾ ਲੱਗ ਜਾਏਗਾ। ਉਹ ਗਰੀਬਾਂ ਨੂੰ ਲੱਗੇਗਾ ਨਾ ਜੀ। ਉਹ ਇਹੋ ਜਿਹੇ ਜਿਹੜੇ ਕਿ ਗਰੀਬਾਂ ਦੇ ਉੱਤੇ ਡਾਕੇ ਮਾਰਨ ਦੀ ਗੱਲ, ਉਹਨਾਂ ਨੂੰ ਤੜਫਾਉਣ ਦੀ ਗੱਲ ਕੀਤੀ ਜਾ ਰਹੀ ਹੈ ਨਾ ਜੀ, ਉਹ ਬੜੀ ਖਤਰਨਾਕ ਹੈਗੀ ਆ। ਇਹ ਭਾਰਤ ਦੀ ਗੱਲ ਨਹੀਂ ਹੈਗੀ, ਇਹ ਇਹ ਕਾਰਪੋਰੇਟ ਦੀ ਗੱਲ ਹੈਗੀ ਆ, ਇੰਡੀਆ ਦੀ ਗੱਲ ਨਹੀਂ ਹੈਗੀ, ਇਹ ਕਾਰਪੋਰੇਟ ਦੀ ਗੱਲ ਹੈਗੀ ਆ। ਤੇ ਇਹ ਇਸੇ ਕਰਕੇ ਅਸੀਂ ਕਈ ਵਾਰੀ ਇਸ ਮੰਚ ਤੋਂ ਆਲੋਚਨਾ ਕਰਦੇ ਹੁੰਨੇ ਆ ਮੋਦੀ ਸਰਕਾਰ ਦੀ ਕਿ ਉਹ ਗਰੀਬਾਂ ਦੇ ਵਾਲੇ ਪਾਸੇ ਸੋਚੇ। ਇੱਕ ਰੁਪਿਆ ਖਾਤਾ ਵੀ ਖੁੱਲਿਆ ਜਾਵੇ ਤਾਂ ਵੀ ਕੋਈ ਹਰਜ ਨਹੀਂ, ਅਮੀਰਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਇਹਦੇ ਨਾਲ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।